<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਕਈ ਬੰਦੇ ਨੂੰ ਆਦਤ ਹੁੰਦੀ ਆ, ਕਈ ਬੰਦੇ ਨੂੰ ਆਦਤ ਹੁੰਦੀ ਆ ਗੱਡੀ 'ਚ ਬੈਠੇ ਰਹਿੰਦੇ।
ਉਹ ਗੱਡੀ 'ਚ ਹੀ ਰਹਿੰਦਾ ਵਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਕਿੰਨਾ
ਇੱਕ ਵਜਣ ਇੱਕ ਵੱਜ ਗਿਆ।
ਹੈ? ਇੱਕ ਵੱਜ ਕੇ ਕੋਈ ਮਿੰਟ ਹੋਏ ਤੇ ਤੇ ਇਸ ਟਾਈਮ ਖੜੇ ਆ ਆਪਾਂ ਗਿੱਲ ਹੋਟਲ ਤੇ।
ਪੰਦਰਾਂ।
ਤੇ ਹੁਣ ਤੁਹਾਨੂੰ ਦੱਸਦਾ ਮੈਂ ਗੱਲ ਕਿਆ ਹੋਈ ਸਾਡੇ ਨਾਲ। ਮੈਂ ਫੋਨ ਕਰਿਆ ਪਹਿਲਾਂ, ਟਰਾਂਸਪੋਰਟਰ ਦਾ ਫੋਨ ਆਇਆ ਮੇਰੇ ਕੋਲ ਹਨਾ, ਕਹਿੰਦਾ ਕਿੱਥੇ ਆ? ਮੈਂ ਕਿਹਾ ਵੀ ਉਰੇ ਆਪਣਾ ਮਾਲੇਗਾਂਵ ਗਿੱਲ ਦੇ ਹੋਟਲ ਤੇ ਖੜਿਆ। ਮੈਂ ਕਿਹਾ ਮੈਂ ਤੇ ਇੱਥੇ ਹੀ ਖੜ ਜਾਓ, ਅੱਗੇ ਤਾਂ ਗਾਰਾ ਹੀ ਬਹੁਤ ਆ। ਤੇ ਬਈ ਐਦਾਂ ਕਰਕੇ ਵੀ ਕੱਲ ਨੂੰ ਐਤਵਾਰ ਆ ਹਨਾ, ਬਈ ਉੱਥੇ ਪਤਾ ਨਹੀਂ ਖਾਲੀ ਹੋਵੇ ਨਾ ਹੋਵੇ। ਉਹ ਕਹਿੰਦਾ ਵੀ ਤੂੰ ਉਹਨੂੰ ਫੋਨ ਕਰ ਪਾਰਟੀ ਵਾਲੇ ਨੂੰ, ਵੀ ਪੁੱਛ ਕਿਆ ਕਹਿੰਦਾ। ਤੇ ਮੈਂ ਪਾਰਟੀ ਵਾਲੇ ਨੂੰ ਕਰਿਆ ਫੋਨ, ਮੈਂ ਕਿਹਾ ਬਾਊ ਜੀ ਵੀ ਕੱਲ ਕੋ ਸੰਡੇ ਆ, ਵੀ ਕੱਲ ਕੋ ਗਾੜੀ ਖਾਲੀ ਹੋਏਗੀ ਜਾਂ ਨਹੀਂ? अगर तो खाली होएगी सौ परसेंट फिर तो बताओ हमको भी, आज फिर हम रात में आ जाएंगे, वरना संडे सुबह आएंगे। ਤਾਂ ਅੱਗੋਂ ਪਤਾ ਕੀ ਕਹਿੰਦਾ ਬੰਦਾ, ਕਹਿੰਦਾ इधर आओ पहले उसमें गोडाउन में, कहना इधर आके बताऊंगा मैं, लेबर उससे हमाली हमाल वाले से पूछूंगा। और लेबर ਵਾਲੇ ਨੂੰ ਹਮਾਲ ਹਮਾਲ ਵਾਲਾ ਕਹਿੰਦੇ ਆ ਇਹ ਮਹਾਰਾਸ਼ਟਰ 'ਚ। ਕਹਿੰਦਾ ਹਮਾਲ ਵਾਲੇ से पूछूंगा भी अगर वो खाली करेगा तो हो जाएगी, नहीं फिर संडे को। मैं कहा यार बाबू ये तो कोई बात ना हुई भी आप उधर गाड़ी मंगवा के फिर बोल दोगे कि इधर तो खाली नहीं होएगी। मैं कहा उधर चोरी ना उधर खाने के लिए, मैं कहा होटल आस पास में कोई। कहना नहीं नहीं, कहना इधर चोरी नहीं है। मैं कहा बाबू पहले ऐसे ही बोलते होते हैं कि इधर चोरी नहीं है, बम्बे जैसे शहर में चोरी ना हो ये हो सकता।
ਚੱਲ
तो कहना आ जाओ इधर। मैं कहा चलो देखते हैं।
ਬੈਠਣ
ਹੁਣ ਸਲਾਹ ਬਣਾਈ ਬਈ ਇੱਥੋਂ ਜਾਵਾਂਗੇ ਆਪਾਂ ਨੇੜੇ ਹੋਟਲ ਤੇ ਜਾ ਕੇ ਉਹਨੂੰ ਫੋਨ ਕਰਾਂਗੇ ਵੀ ਇੱਥੋਂ ਚਾਰ ਪੰਜ ਕਿਲੋਮੀਟਰ ਤੇ ਖੜੇ ਆ ਅਸੀਂ, ਵੀ ਆਪਣੇ ਹਮਾਲ ਵਾਲੇ ਨੂੰ ਪੁੱਛ ਬਈ ਜੇ ਤਾਂ ਖਾਲੀ ਕਰਦਾ ਉਹ ਚਾਰ ਪੰਜ ਕਿਲੋਮੀਟਰ ਨੂੰ ਕਿੰਨਾ ਕੁ ਟਾਈਮ ਲੱਗਣਾ, ਚਾਰ ਪੰਜ ਮਿੰਟ ਲੱਗਣੇ ਵੀ ਆ ਜਾਂਗੇ, ਵੀ ਨਹੀਂ ਅਸੀਂ ਫਿਰ ਹੋਟਲ ਤੇ ਹੀ ਖੜ ਜਾਂਗੇ, ਹੁਣ ਨੇੜੇ ਜਾਵਾਂਗੇ।
ਲਾਉਣ ਨੂੰ
ਤੇ ਹੁਣ ਇੱਥੋਂ ਅਸੀਂ ਸ਼ਾਮ ਜਿਹੇ ਨੂੰ ਚੱਲਾਂਗੇ ਕਿਉਂਕਿ ਸਫ਼ਰ ਰਹਿ ਗਿਆ ਸਾਡਾ ਢਾਈ ਕੁ ਸੌ ਕਿਲੋਮੀਟਰ ਰਹਿ ਗਿਆ ਸਫ਼ਰ।
ਜਮਾਂ ਹੀ ਥੋੜ੍ਹੇ ਹੌਲੀ ਹੌਲੀ ਉਤਰੋ।
ਠੀਕ ਹੈ ਨਾ?
ਦੂਏ ਬ੍ਰੇਕਾਂ ਦੇ ਕੰਮ ਜ਼ਿਆਦਾ ਕਰਾਂਗੇ।
ਤੇ ਆਪਾਂ ਨੇ ਬਾਈਪਾਸ ਤੇ ਹੀ ਜਾਣਾ, ਜਿਹੜਾ ਆ ਭੰਡੀ ਇੱਥੇ ਨਾਸਿਕ ਵਾਲਾ ਆਹੀ ਆਹੀ ਰੋਡ ਆ, ਇਹ ਰੋਡ ਤੇ ਸਿੱਧੇ ਹੀ ਜਾਣਾ ਆਪਾਂ ਨੇ। ਤੇ ਇੱਧਰ ਆਪਣੇ ਨਾਲ ਮੌਜੂਦ ਹੈ ਮਾਮਾ ਸ੍ਰੀ, ਚਾਦਰਾ ਲਾਇਆ ਵਾ ਮਾਮਾ ਅੱਜ ਭਾਊ ਬਣਿਆ ਵਾ। ਤੇ ਇੱਧਰ ਲਾਡੀ ਬਾਈ, ਲਾਡੀ ਬਾਈ ਦੀ ਗੱਡੀ ਆਹਾ ਏ ਸਾਹਮਣੇ ਖੜੀ ਹੈ ਆਪਣੀ ਗੱਡੀ ਦੇ ਨਾਲ, P B zero ਚਾਰ A। P B zero ਚਾਰ ਕਿੱਥੇ ਦਾ ਨੰਬਰ ਹੈ ਬਾਈ? ਫਰੀਦਕੋਟ, ਠੀਕ ਹੈ। ਤੇਰੇ ਵਰਗੇ ਹੁਸਨ ਅਸੀਂ ਮੋੜੀ ਦੇ ਗੱਡੀ ਕੋਲ ਨਿੱਤ ਬੱਲੀਏ। ਗੱਲ ਬੜੀ ਡੂੰਘੀ ਲਿਖਾਤੀ ਬਾਈ ਨੇ, ਹੈ ਕਿ ਨਹੀਂ? ਰਾਮਜਾਨ ਡੂੰਘੀਆਂ ਪੜਦਾ, ਇਹਦੀ ਤਾਂ ਰੀਲ ਪਾਣੀ ਬਣਦੀ ਹੈ। ਹਾਂਜੀ ਮਿੱਤਰੋ, ਰੋਟੀ ਲੱਗੇ ਆ ਖਵਾਣ ਹੋਟਲ ਤੇ। ਤੇ ਮੈਂ ਨਾ ਵੀਡੀਓ ਦੇਖਦਾ ਪਿਆ ਸੀਗਾ ਉਹਦੀ, ਆਪਣਾ ਡੀ ਇਨਫੋਰਮੇਸ਼ਨ ਲਾਈਵ ਵਾਲਾ ਬਾਈ ਆ, ਉਹਨੇ ਪਾਈ ਵੀ ਸੀਗੀ ਤੇ ਇੱਕ ਪੇਂਟਰ ਨੇ ਵੀ ਪਾਈ ਵੀ ਸੀਗੀ ਸਰਹੰਦ ਦੇ ਨੇ ਵੀਡੀਓ। ਉਸ ਤੋਂ ਪਹਿਲਾਂ ਕਈ ਦਿਨ ਹੋ ਗਏ, ਉਹਨੂੰ ਤਾਂ ਆਏ ਗਿਆ ਸੀਗਾ ਨੋਟਿਸ। ਗੱਲ ਕੀ ਆ, ਜਿਹੜਾ ਜੌਨ ਡੀਅਰ ਟਰੈਕਟਰ ਆ ਨਾ, ਉਹਨੂੰ ਜਿਹੜਾ ਹਰਾ ਰੰਗ ਹੁੰਦਾ ਹਨਾ, ਜਿਹੜਾ ਜੌਨ ਡੀਅਰ ਟਰੈਕਟਰ ਦਾ ਹਰਾ ਰੰਗ ਹੁੰਦਾ, ਉਹ ਕਹਿੰਦੇ ਤੁਸੀਂ ਆਪਣੀ ਟਰਾਲੀ ਨੂੰ ਰੰਗ ਨਹੀਂ ਕਰ ਸਕਦੇ। ਕਹਿੰਦੇ ਜੀ ਇਹ ਸਾਡਾ ਰੰਗ ਆ, ਜਿਹੜਾ ਹਰਾ ਰੰਗ ਆ ਜੌਨ ਡੀਅਰ ਦਾ ਰੰਗ ਆ, ਵੀ ਤੁਸੀਂ ਆਪਣੀ ਟਰਾਲੀ ਨੂੰ ਨਹੀਂ ਕਰ ਸਕਦੇ। ਪੇਂਟਰਾਂ ਨੂੰ ਵੀ ਨੋਟਿਸ ਭੇਜਤੇ ਤੇ ਆਪਣਾ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਵੀ ਨੋਟਿਸ ਕਈਆਂ ਨੂੰ ਆ ਗਏ ਹਨਾ। ਤੇ ਮੇਰੇ ਕੋਲ ਜੇ ਉਹ ਸਕਰੀਨਸ਼ਾਟ ਹੋਇਆ ਨਾ, ਮੈਂ ਉਹ ਲਾ ਵੀ ਦਊਂਗਾ ਇੱਥੇ। ਤੇ ਇੱਕ ਹੋਰ ਵੀ ਉਹ ਜਿਹੜੇ ਮਾਮਾ ਟਾਇਰ ਨਹੀਂ ਪਾ ਲੈਂਦੇ ਉਹ ਸਪਰੇਅ ਕਰਨ ਵਾਸਤੇ ਪਤਲੇ ਟਾਇਰ, ਉਹ ਵੀ ਨਹੀਂ ਕਹਿੰਦੇ ਪਾ ਸਕਦੇ ਤੁਸੀਂ ਜੌਨ ਡੀਅਰ ਟਰੈਕਟਰ 'ਚ।
ਪਤਲੇ
ਉਹਦੇ ਵੀ ਵੀ ਸਾਡੇ ਟਰੈਕਟਰ ਨੂੰ ਕਹਿੰਦਾ ਤੁਸੀਂ ਪਤਲੇ ਟਾਇਰ ਕਿਉਂ ਪਾਏ। ਬਾਈ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਜ਼ਿਮੀਂਦਾਰ ਆ ਹਨਾ, ਜੌਨ ਡੀਅਰ ਟਰੈਕਟਰ ਲੈਣੇ ਨਾ
ਵਿਕਣੇ ਦੇ ਹਟ ਜੂਗਾ ਵਿਕਣੇ ਦੇ, ਵਿਕਣੇ ਦੇ ਹਟ ਜਾਣਾ ਇਹਨੇ।
ਵਿਕਣੇ ਤੇ ਹਟ ਜਾਣ ਇਹਨਾਂ ਦੇ, ਧਰਨ ਇਹਨਾਂ ਦੀ ਆ ਜੂਗੀ ਟਿਕਾਣੇ,
ਜੇ ਮਸ਼ਹੂਰੀ ਜੀ ਹੈਗੀ ਫਿਰ ਇਹਨੇ ਵਿਕਣੇ ਦੇ ਹਟ ਜਾਣਾ, ਪਿੱਟ ਜਾਣਾ ਇਹਨੇ ਜਮਾਂ।
ਠੀਕ ਹੈ ਨਾ ਯਾਰ। ਵੀ ਹੁਣ ਰੰਗ ਆ ਜਿਹੜਾ ਮਰਜ਼ੀ ਕਰਾਵੇ, ਐ ਨਾ ਕੱਲ ਨੂੰ ਕੋਕਾ ਕੋਲਾ ਵਾਲੇ ਕਹਿ ਦੇਣਗੇ ਵੀ ਲਾਲ ਰੰਗ ਸਾਡਾ ਹੈਂ, ਜਿਹੜੇ ਜਿਹੜੀ ਕੰਪਨੀਆਂ ਉਹ ਕਹਿ ਦੇਣਗੀਆਂ ਆਹ ਰੰਗ ਸਾਡਾ ਜੀ, ਤੁਸੀਂ ਨਹੀਂ ਕਰਾ ਸਕਦੇ। ਐਦਾਂ ਨਹੀਂ ਹੁੰਦਾ ਹੈਗਾ, ਠੀਕ ਆ। ਜਿੱਥੇ ਉਹਦੀ ਬੋਲਣੇ ਦੀ ਲੋੜ ਪਏ ਜ਼ਰੂਰ ਬੋਲਿਆ ਕਰੋ। ਹੁਣ ਜਿਹੜੀ ਜਿਹੜਾ ਕੰਮ ਗਲਤ ਆ, ਉਹ ਤਾਂ ਗਲਤ ਆ। ਪੇਂਟਰਾਂ ਨੂੰ ਨੋਟਿਸ ਭੇਜਤੇ ਦੱਸ, ਕਹਿੰਦੇ ਵੀ ਤੁਸੀਂ ਹਰਾ ਰੰਗ ਨਹੀਂ ਕਰਨਾ ਐਨ ਮਿਲਾ ਕੇ। ਹੁਣ ਜਿਹੜੇ ਬੰਦੇ ਕੋਲ, ਹੁਣ ਜਿਹਦੇ ਕੋਲ ਫਾਰਮ ਸੱਠ ਟਰੈਕਟਰ ਆ, ਹੈਂ, ਉਹ ਕਿਆ ਕਰਦਾ ਤਾ, ਉਹ ਆਪਣਾ ਨੀਲਾ ਰੰਗ ਕਰਾ ਲੈਂਦਾ ਤਾ। ਜਿਹਦੇ ਕੋਲ ਮਹਿੰਦਰਾ ਟਰੈਕਟਰ ਦਾ, ਉਹ ਆਪਣਾ ਉਹ ਕਰਾ ਲੈਂਦਾ ਤਾ, ਮਤਲਬ ਟਰੈਕਟਰ ਦੇ ਨਾਲ ਦਾ ਰੰਗ। ਹੁਣ ਹਾਲੈਂਡ ਵਾਲੇ ਹਾਲੈਂਡ ਦੇ ਨਾਲ ਦਾ। ਇਹ ਥੋੜ੍ਹੀ ਵੀ ਤੁਸੀਂ ਚੱਕ ਕੇ ਕੇਸ ਕਰਨ ਲੱਗ ਜੂਗੇ, ਨੋਟਿਸ ਭੇਜਣ ਲੱਗ ਜੂਗੇ।
ਉਹਨਾਂ
ਔਰ ਕਹਿੰਦੇ ਵੀ ਉਹਨਾਂ ਦੇ ਜਵਾਬ ਦੇਣਾ ਪੈਣਾ ਤੁਹਾਨੂੰ ਵੀ ਹਾਂ ਇਹ ਤੁਸੀਂ ਕਿਉਂ ਕਰਾਇਆ ਰੰਗ। ਵੀ ਬੰਦੇ ਕੋਲ ਕਿਆ ਜਵਾਬ ਆ,
ਹੂੰ
ਜ਼ਿਮੀਂਦਾਰ ਕਿਆ ਜਵਾਬ ਦਊਗਾ? ਆਹੀ ਵੀ
ਬਰਬਾਦੀ ਹੈ ਟਰੈਕਟਰਾਂ ਦੀ, ਟਾਇਰ ਦੇਖਣਾ ਨਾ ਬਾਈ ਮਾਰਕੀਟ ਉਹਨੇ ਫੋਰਡ ਵਾਲਿਆਂ ਨੇ ਪਹਿਲਾਂ ਫੋਰਡ ਛੱਤੀ ਸੌ ਉਹ ਬਾਰਾਂ ਟਰੱਕ ਸੱਠ ਕੱਢਿਆ ਤਾ ਇਹਨਾਂ ਨੇ,
ਬਾ ਹੁਣ ਜੌਨ ਡੀਅਰ ਦੇ ਮਾੜੇ ਦਿਨ ਸ਼ੁਰੂ ਹੋ ਗਏ, ਹੁਣ ਸੇਲ ਥੱਲੇ ਆਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ। ਪਤਲੇ ਟਾਇਰ ਨਹੀਂ ਪਾ ਸਕਦੇ ਤੁਸੀਂ ਸਪਰੇਅ ਵਾਲੇ, ਤੇ ਉਹ ਨਹੀਂ ਕਰ ਸਕਦੇ, ਟਰਾਲੀ ਨੂੰ ਆਪਣੀ ਨੂੰ ਹਰਾ ਰੰਗ ਨਹੀਂ ਕਰਾ ਸਕਦੇ।
ਉਹ ਰੰਗ ਲੈ ਗਏ ਉਹਨਾਂ ਨੇ, ਉਹਨਾਂ ਨੇ ਕੰਪਨੀ ਨੇ ਵਾਪਸ ਲੈ ਲਿਆ ਤਾ ਫਿਰ ਤਾਂ।
ਪੇਟੈਂਟ ਮੰਨ ਲਾ ਮੈਂ ਇੱਥੇ ਗੱਲ ਕਰਦਾ ਸੀਗਾ, ਯਮੁਨਾ ਨਗਰ ਨਾ ਬੰਦੇ ਨੇ ਕੌਫੀ ਦੀ ਦੁਕਾਨ ਖੋਲੀ, ਉਹਦਾ ਨਾਮ ਰੱਖਤਾ ਤਾ ਟਿਮ ਹੋਟਨ। ਟਿਮ ਹੋਟਨ ਵਾਲਿਆਂ ਨੇ ਕੇਸ ਕਰਤਾ ਸੀਗਾ ਉਹਦੇ ਉੱਪਰ, ਕਿਉਂਕਿ ਆਪਾਂ ਨਾ ਵੀ ਜਿਹੜਾ ਨਾਮ ਪੇਟੈਂਟ ਉਹ ਕਰਾਇਆ ਵਾ, ਰਜਿਸਟਰਡ ਕਰਾਇਆ ਵਾ, ਉਹ ਰੱਖ ਨਹੀਂ ਸਕਦੇ।
ਪੇਂਟਰਾਂ ਦਾ ਰੰਗ ਸੱਠ ਦਾ ਇਹ ਆਪਸ ਵਿੱਚ ਲੜੇ।
ਹੁਣ ਮੰਨ ਲਾ ਮੇਰਾ ਉਹ ਆ ਵੀ ਭੰਗੂ Bhangu vlog ਆ ਹਨਾ, ਹੁਣ ਦੂਏ ਬੰਦੇ ਨੂੰ ਉਹ ਫਰਕ ਪਾਉਣਾ ਪੈਣਾ ਜੇ ਮੈਂ ਪੇਟੈਂਟ ਕਰਾਇਆ ਵਾ ਹੋਇਆ ਨਾ, ਮੰਨ ਲੈ ਉਹਦੇ ਸਪੈਲਿੰਗਾਂ 'ਚ ਫਰਕ, ਹਾਂ ਫਰਕ ਪਾਉਣਾ ਪੈਣਾ।
Bhangu VLOG's। ਹਾਂ, ਕੋਈ ਨਾ ਕੋਈ, ਹਾਂ, ਕੋਈ ਨਾ ਕੋਈ। ਉਹੀ ਇੱਕ ਅੱਧੀ ਚੀਜ਼ ਦਾ ਫਰਕ ਹੋਊਗਾ।
ਇਹ ਕੰਮ ਹੁੰਦਾ ਵੀ ਚੱਲ ਨਾਮ ਦਾ ਤਾਂ ਮੰਨਿਆ ਵੀ ਹਾਂ ਵੀ ਜੌਨ ਡੀਅਰ ਨੇ ਉਹ ਕਰਿਆ ਤੇ ਤੁਸੀਂ ਉਹਨੂੰ ਟਰਾਲੀ ਦੇ ਉੱਪਰ ਜੌਨ ਡੀਅਰ ਨਹੀਂ ਲਿਖ ਸਕਦੇ, ਹਾਂ ਨਾ ਨਾ ਰੰਗ ਨਹੀਂ, ਰੰਗ ਦਾ ਤਾਂ ਪੈ ਰਿਹਾ ਮਸਲਾ ਵੀ ਤੁਸੀਂ ਟਰਾਲੀ ਦੇ ਉੱਪਰ ਚੱਲ ਜੌਨ ਡੀਅਰ ਨਹੀਂ ਲਿਖ ਸਕਦੇ ਵੀ ਇਹ ਟਰਾਲੀ ਜੌਨ ਡੀਅਰ ਦੀ ਬਣ ਗਈ ਹਨਾ, ਇਹ ਤਾਂ ਕੰਮ ਹੁੰਦਾ।
ਰੰਗ ਨਹੀਂ ਕਰਾ ਸਕਦੇ ਹਰਾ। ਨਾ ਨਾ, ਜੇ ਰੰਗ ਰੰਗ ਹਾਂ ਹੂੰ ਹਾਂ ਹਾਂ
ਹੁਣ ਉਹਨੇ ਟਿਮ ਹੋਰਟਨ ਲਿਖਤਾ, ਉਹ ਭੈਣ ਚੋ ਕੇਸ ਕਰਤਾ ਉਹਨਾਂ ਨੇ ਟਿਮ ਹੋਰਟਨ ਵਾਲਿਆਂ ਨੇ, ਬਈ ਕਿੰਨੇ ਪੈਸੇ ਉਹ ਦੇਣੇ ਪਏ ਉਹਨੂੰ, ਦਾਅਵਾ ਉਹ ਕਰਿਆ ਉਹਨੇ। ਇੱਦਾਂ ਨਾਮ ਨਹੀਂ ਲਿਖ ਸਕਦੇ ਕਿਸੇ ਦਾ ਕੋਈ ਵੀ, ਚਾਹੇ ਹੋਟਲ ਆ ਚਾਹੇ ਜਾਂ ਹੁਣ ਹੋਟਲ ਵਾਲੇ ਕਿਆ ਕਰਦੇ ਆ, ਉਹ ਨਿਊ ਲਿਖ ਦਿੰਦੇ ਆ ਅੱਗੇ। ਟਰਾਂਸਪੋਰਟ ਵਾਲੇ ਕਿਆ ਲਿਖ ਦਿੰਦੇ ਆ, ਮੰਨ ਲੈ ਕੇ ਜੀ ਸੀ ਅੱਗੇ ਨਿਊ ਕਰਤਾ, ਨਿਊ ਕੇ ਜੀ ਸੀ, ਇੱਦਾਂ ਹੋ ਜਾਂਦਾ, ਸੇਮ ਨਹੀਂ ਚਲਾ ਸਕਦੇ।
ਨਿਊ ਲਿਖ ਦਿੰਦੇ ਆ, ਅੱਖਰ ਬਦਲ ਦਿੰਦੇ ਇੱਕ, ਨਿਊ ਕਰਤਾ। ਸੇਮ ਚੀਜ਼ ਨਹੀਂ ਚਲਾ ਸਕਦੇ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ ਤੇ ਚੱਲ ਪਏ ਆਪਾਂ ਲੈ ਕੇ ਬਾਬਾ ਜੀ ਦਾ ਓਟ ਆਸਰਾ। ਆ ਗਏ ਅਗਰਬੱਤੀ, चलते हैं, दुआओं में याद रखना।
ਲਓ ਵੀ ਮਿੱਤਰੋ, ਮਾਲੇਗਾਉਂ ਪਾਰ ਕਰ ਲਿਆ ਆਪਾਂ ਨੇ। ਤੇ ਆਪਾਂ ਨੇ ਜਿਹੜੀ ਨਾਲ ਗੱਡੀ ਸੀਗੀ ਲਾਡੀ ਬਾਈ ਵਾਲੀ, ਉਹਨੇ ਕਿਹਾ ਵੀ ਤਾਂ, ਕਹਿੰਦਾ ਰੁਕੀ ਇੱਥੇ ਜਿੱਥੇ ਤੇ ਮੁੜਨਾ ਮੈਂ। ਤੇ ਆਪਾਂ ਨੂੰ ਆਇਆ ਵਾ ਸੀਗਾ ਫੋਨ ਜਲੰਧਰ ਤੋਂ ਬਾਈ ਦਾ ਇੱਕ ਨਾ, ਉਹ ਬਾਈ ਨਾਲ ਗੱਲ ਕਰਦੇ ਕਰਦੇ ਮੈਂ ਮੋੜੇ ਟੱਪ ਗਿਆ। ਚਲੋ ਬਲੌਗ ਦੇਖਦਾ ਆਊਗਾ ਲਾਡੀ ਬਾਈ, ਕੋਈ ਨਹੀਂ ਆਪਾਂ ਫੇਰ ਮਿਲੂਗੇ ਕਿਸੇ ਦਿਨ। ਤੇ ਹੁਣ ਕਰਦੇ ਆ ਆਪਣਾ ਸਫ਼ਰ ਕੰਟੀਨਿਊ। ਲਓ ਮਿੱਤਰੋ, ਚੰਦਵਾੜ ਗੁਰਦੁਆਰਾ ਸਾਹਿਬ ਪਹੁੰਚਣੇ ਵਾਲੇ ਆ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ। ਤੇ ਰਹਿ ਗਿਆ ਪੰਜ ਛੇ ਕਿਲੋਮੀਟਰ ਰਹਿ ਗਿਆ ਵਾ ਹੁਣ ਡਾਊਨ ਉੱਤਰ ਕੇ, ਛੇ ਕਿਲੋਮੀਟਰ ਆ ਇੱਥੋਂ। ਵਾਹਿਗੁਰੂ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰ। ਤੇ ਹੁਣ ਮੱਥਾ ਟੇਕ ਕੇ ਆਨੇ ਅੰਦਰ। ਮੱਥਾ ਟੇਕ ਕੇ ਚਾਹ ਪੀ ਕੇ ਸਫਰ ਕੋ ਕਰਤੇ ਹੈਂ ਕੰਟੀਨਿਊ ਆਪਣੇ ਕਾ। ਮਨ ਲੱਗਾ ਸੁਖਾਸਨ ਨੂੰ ਫੋਨ ਕਰਨ ਲੱਗੇ ਆ। ਅਗਰ ਉਹ ਚੱਲ ਰਿਹਾ, ਜਾਪ ਚੱਲ ਰਿਹਾ ਮੈਨੂੰ ਲੱਗਦਾ। ਵਾਹਿਗੁਰੂ। ਲਓ ਜੀ, ਹੁਣ ਆਪਾਂ ਨੇ ਵੀਡੀਓ ਕਰ ਦੇਣੀ ਬੰਦ। ਵਾਹਿਗੁਰੂ। ਹਾਂ, ਇੱਧਰ ਰਹਿਣੇ ਨੂੰ ਬਣੇ ਹੋਏ ਆ। ਤੇ ਇਹ ਪੁਰਾਤਨ ਖੂਹ, ਪੁਰਾਣਾ ਖੂਹ। ਤੇ ਇੱਧਰ ਪਾਰਕ ਬਣਾਇਆ ਵਾ ਬਾਬਿਆਂ ਨੇ। ਮੈਂ ਬਈ ਪਹਿਲੀ ਵਾਰ ਰੁਕਿਆ ਤੇ ਮੈਨੂੰ ਦੱਸਿਆ ਤਾਂ ਗਗਨ ਬਾਈ ਨੇ, ਪੌਂਟਾ ਸਾਹਿਬ ਵਾਲੇ ਨੇ, ਕਿਉਂਕਿ ਆਇਆ ਹੀ ਦੂਜੀ ਵਾਰ ਆ। ਇੱਕ ਵਾਰੀ ਪਹਿਲਾਂ ਮੇਰੇ ਖਿਆਲ ਗੁਰਿੰਦਰ ਗੁਰਿੰਦਰ ਬਾਈ ਨਾਲ ਆਇਆ ਸੀਗਾ।
ਆਪਣੀ ਇਹਨੇ ਚੱਪਲ। ਤੇ ਹੁਣ ਚੱਲਦੇ ਆਂ ਆਪਾਂ, ਗੱਡੀ ਬਹਿ ਕੇ ਕੱਢਣੀ ਪੈਣੀ। ਤੇ ਉਰੇ ਮੂਹਰੇ ਗੱਡੀ ਇਦਾਂ ਲੱਗ ਜਾਂਦੀ ਹੈ ਤੇ ਉਰੇ ਕੋਈ ਚੱਕਰ ਨਹੀਂ ਹੈਗਾ ਚੋਰੀ ਚਾਰੀ ਦਾ, ਕਿਉਂਕਿ ਬਾਬਾ ਜੀ ਉਹਨੇ ਹਰ ਟਾਈਮ ਇਦਾਂ ਗੱਡੀਆਂ ਲੱਗ ਜਾਂਦੀਆਂ ਮੂਹਰੇ। ਇਹ ਕਾਰ ਕੂਰ ਹੁੰਦੀ ਉਹਦਾ ਉੱਪਰ ਲੱਗ ਜਾਂਦੀ ਹੈ। ਤੇ ਵਾਹਿਗੁਰੂ।
ਔਰੰਗਾਬਾਦ
ਆ ਨੌ ਦਸ ਵਜੇ ਤੋਂ ਪਹਿਲਾਂ ਕੋਈ ਨਹੀਂ ਆਂਦਾ ਹੈ। ਲਓ ਵੀ ਮਿੱਤਰੋ, ਨਾਸਿਕ ਪਹੁੰਚਣੇ ਵਾਲੇ ਆ ਮੈਂ, ਬੱਤੀ ਕਿਲੋਮੀਟਰ ਰਹਿ ਗਿਆ ਨਾਸਿਕ। ਤੇ ਪਾਰਟੀ ਵਾਲੇ ਦਾ ਆਇਆ ਫੋਨ, ਕਹਿੰਦਾ किधर पहुंच जाओगे हमारे पास रात में? मैं कहा हाँ जी। मैं कहा इधर पीछे आके रुक जाएंगे होटल के पास भी, आप बताओ। कहना ऐसा करो, कह रहा कंपाउंड में आ जाओ, उधर अपना सेफ है। मैं कहा भी रात में गाड़ी अंदर ले लेंगे। कहना खुला ही रहता है चौबीस घंटे, गेट नहीं है उधर। मैं कहा सिक्योरिटी गार्ड है कोई? कहना नहीं, सिक्योरिटी गार्ड भी नहीं है। कह रहा कैमरा लगा हुआ है, सेफ है। ਮੈਂ ਕਿਹਾ ਜਦ ਚਾਰ ਬੰਦੇ ਆ ਕੇ गर्दन पर चाकू रख देंगे, ਮੈਂ ਕਿਹਾ ਕੈਮਰਾ ਕਿਆ ਕਰੇਗਾ ਬਾਊ? ਕੈਮਰੇ ਨੇ ਤਾਂ ਆ ਕੇ ਬਚਾ ਨਹੀਂ ਲੈਣਾ ਹੈਂ। ਵੀ ਹੁਣ ਉਹਦਾ ਉਹਨਾਂ ਨੂੰ ਪਤਾ, ਉਹਨਾਂ ਵਾਸਤੇ ਸੇਫ ਹੈ। ਹੁਣ ਆਪਣੀ ਗੱਡੀ ਆ ਬਾਹਰ ਦੀ ਬਾਈ, ਆਪਣੇ ਵਾਸਤੇ ਥੋੜੀ ਸੇਫ ਹੈ ਜੇ ਇੱਕਣਾ ਖੁੱਲਾ ਹਾਂ। ਚਾਰ ਦੀਵਾਰੀ ਦੇ ਅੰਦਰ ਹੁੰਦੇ ਵੀ ਚੱਲ ਗੇਟ ਲੱਗਦਾ ਵੀ ਅੰਦਰ ਖੜੀ ਹੈ ਗੱਡੀ, ਤਾਂ ਵੀ ਆਪਾਂ ਮੰਨ ਲੈਂਦੇ ਵੀ ਚੱਲ ਸੇਫ ਹੈ। ਹੁਣ ਅਗਲਾ ਕਹਿੰਦਾ ਵੀ, ਕਹਿੰਦਾ ਖੁੱਲਾ ਹੈਗਾ ਸਭ ਕੁਝ, ਕਹਿੰਦਾ ਕੋਈ ਦਿੱਕਤ ਨਹੀਂ, ਆ ਜਾਓ। ਮੈਂ ਕਿਹਾ ਜੀ सवेरे आ जाएंगे जल्दी आपके पास, बोलो कितने बजे आए? कह रहा आप बताओ। ਮੈਂ ਕਿਹਾ ਸਵੇਰੇ ਸੱਤ ਅੱਠ ਵਜੇ ਪਹੁੰਚ ਜਾਏਂਗੇ। ਕਹਿੰਦਾ ਠੀਕ ਹੈ। ਹੁਣ ਆਪਾਂ ਪਿੱਛੇ ਜਿਹੜੇ ਹੋਟਲ ਆਨੇ ਆ, ਉਹ ਆਪਣਾ ਕਿਆ ਨਾਮ ਦਾ ਹੋਟਲ ਦਾ ਉਹਦਾ, ਮਨੋਹਰ ਗੇਟ, ਪਤਾ ਨਹੀਂ ਇਹੋ ਜਿਹਾ ਨਾਮ ਉਹਦਾ ਯਾਰ ਕੁਛ ਹੋਟਲ ਦਾ। ਮਨੋਹਰ ਗੇਟ ਦਾ ਇੱਧਰ ਵਾਲਾ ਇੱਕ ਹੋਰ ਹੈ, ਨੇੜੇ ਜਾ ਕੇ ਹੈ, ਉਹਦੇ ਪਰ ਰੁਕੇ ਤੇ ਮੈਂ ਹਰਗਰਿੰਦਰ ਬਾਈ। ਔਰ ਸਵੇਰੇ ਉੱਠ ਕੇ ਉੱਥੋਂ ਚੱਲ ਪਾਂਗੇ।
ਲਾ ਗਾਇਸ ਵੀਰੇ, ਨਾਸਿਕ ਪਹੁੰਚ ਗਏ ਹਾਂ। नासिक की सड़कों पर आपका स्वागत किया जाता है।
प्याज कहाँ है? नासिक का प्याज कहाँ है?
नासिक का प्याज भी यहीं पर है, दिख जाएगा। थाने मुंबई। ਯਾਰ ਮੈਂ ਪਹਿਲੀ ਵਾਰ ਬੰਬੇ ਆਇਆ, ਮੈਂ ਕਿਹਾ ਥਾਣੇ ਥਾਣੇ ਦਾ ਮਾਲ ਹੈ। ਮੈਂ ਕਿਹਾ ਕਿਤੇ ਚੌਂਕੀ ਚੌਂਕੀ ਮੋਂ ਉਤਰਨਾ ਹੋਣਾ, ਤਾਂ ਬਾਅਦ ਚ ਪਤਾ ਲੱਗਾ ਵੀ ਥਾਣਾ ਜ਼ਿਲ੍ਹਾ, ਜ਼ਿਲ੍ਹੇ ਦਾ ਨਾਮ ਹੈ ਥਾਣੇ। ਹਾਂ ਬਾਈ, ਪੁਲ ਚੜ ਜਾਣਾ ਆਪਾਂ ਨੇ ਸਿੱਧਾ, ਥੱਲੇ ਨੂੰ ਗਿਆ ਨਾਸਿਕ ਸਿਟੀ ਚ। ਅੱਗੇ ਆਊਗਾ ਇਗਤਪੁਰੀ। ਜਦ ਆਪਾਂ ਉਧਰੋਂ ਕਲਕੱਤੇ ਤੋਂ ਆਨੇ ਹੁੰਨੇ ਆ ਐਕਸਪ੍ਰੈਸ ਨੂੰ ਚੜ ਕੇ, ਉਹ ਆ ਕੇ ਇਗਤਪੁਰੀ ਉਤਰਦਾ। ਮੈਂ ਔਰ ਗੁਰਿੰਦਰ ਭਾਈ ਆਏ ਤੇ ਅਸੀਂ ਇਗਤਪੁਰੀ ਉਤਰੇ ਤੇ ਆ ਕੇ। ਆ ਸਾਰਾ ਨਾਸਿਕ ਸ਼ਹਿਰ ਹੈ। ਤੇ ਇੱਕ ਬਾਈ ਦਾ ਕਮੈਂਟ ਆਇਆ ਵਾ ਯਾਰ, ਕਹਿੰਦਾ ਵੀ ਵੀਡੀਓ ਦੀ ਕੁਆਲਿਟੀ ਨਹੀਂ ਠੀਕ ਆ ਰਹੀ। ਬਾਈ ਰਾਤ ਨੂੰ ਤਾਂ ਇਦਾਂ ਹੀ ਆਉਂਦੀ ਹੈ ਕੁਆਲਿਟੀ, ਤੇ ਦਿਨੇ ਆਪਾਂ ਥੋੜੀ ਜਿਹੀ ਹੋਰ ਸੈੱਟ ਕਰ ਲਾਂਗੇ ਇਹਨੂੰ, ਮਤਲਬ ਸੈਟਿੰਗ 'ਚ ਹੋ ਜਾਂਦੀ ਆ। ਤੇ ਤੁਸੀਂ ਵੀ ਬਾਈ ਉਹਦੇ ਪਰ ਆਪਣੇ ਉਹਦੇ ਪਰ ਜਾ ਕੇ ਨਾ ਥਰੀ ਜਿਹੜੀ ਆਪਣਾ ਸੈਟਿੰਗ ਆਂਦੀ ਆ ਚ ਉਹਦੇ ਕੁਆਲਿਟੀ ਆਂਦੀ ਹੁੰਦੀ ਆ, ਉਹ ਉਹਨੂੰ ਫੁੱਲ ਕਰਿਆ ਕਰੋ, ਤਾਂ ਜਾ ਕੇ ਤੁਹਾਡੀ ਉਹ ਵੀਡੀਓ ਦੀ ਕੁਆਲਿਟੀ ਸਾਫ਼ ਆਊਗੀ। ਮੈਂ ਆਪਣੇ ਕੰਨੀ ਤੇ ਤਾਂ ਪੂਰੀ ਉਹ ਕਰਦਾ ਐਚ ਡੀ, ਠੀਕ ਹੈ ਨਾ। ਉਹ YouTube ਤੇ ਜਦ ਆਪਾਂ ਜਿੱਥੇ ਵੀਡੀਓ ਦੇਖਦੇ ਆ ਪਰ ਤਿੰਨ ਡਾਟ ਬਣੇ ਹੋਏ ਹੁੰਦੇ ਆ, ਉੱਥੇ ਆਂਦੀ ਹੈ ਕੁਆਲਿਟੀ ਲੋ ਆਂਦੀ ਹੈ, ਇੱਕ ਲੋਅਰ ਡਾਟਾ ਸੇਵ, ਇੱਕ ਹਾਈ ਕੁਆਲਿਟੀ ਆਂਦੀ ਹੈ, ਠੀਕ ਹੈ। ਉਹ ਹਾਈ ਕੁਆਲਿਟੀ ਤੇ ਟੱਚ ਕਰੋ, ਤੁਹਾਡੀ ਕੁਆਲਿਟੀ ਸਾਫ਼ ਹੋ ਜੂਗੀ ਵੀਡੀਓ ਦੀ। ਧੰਨਵਾਦ।
ਲਓ ਮਿੱਤਰੋ, ਇਗਤਪੁਰੀ ਆ ਗਏ ਆਪਾਂ ਤੇ ਆਹ ਗੋਲ ਚੱਕਰ ਵਾ, ਆ ਉੱਪਰ ਐਕਸਪ੍ਰੈਸ, ਆਪਾਂ ਨੇ ਐਕਸਪ੍ਰੈਸ ਪਰ ਚੜ ਜਾਣਾ ਹੁਣ। ਐਕਸਪ੍ਰੈਸ ਚੜ ਕੇ ਸਿੱਧਾ ਟੋਲ ਕਟਾ ਕੇ ਬਾਹਰ। ਕਿਉਂ ਮਾਮਾ, ਆਹ ਚਾਨਣਾ, ਲਾਈਟਾਂ ਦੀ ਵੀ ਲੋੜ ਨਹੀਂ ਹੈਗੀ। ਹੈਂ? ਆਏ ਗੋਆ ਚ ਐਂਟਰ ਹੋ ਗਏ ਅਸੀਂ, ਅੱਸੀ ਕਿਲੋਮੀਟਰ ਜਾਣਾ। ਨਾ ਨਾ, ਗੋਆ ਚ ਥੋੜੀ ਅੱਸੀ ਕਿਲੋਮੀਟਰ ਗੋਆ ਦਾ ਥੋੜੀ ਹੋਣੀ। ਡਾਊਨ ਆ ਇੱਧਰ ਨੂੰ ਸਾਰਾ। ਅਰੇ ਸਪੀਡ ਲਿਮਟ ਸੌ, ਪਰ ਆਪਾਂ ਨੇ ਸੌ ਪਰ ਨਹੀਂ ਰੱਖਣੀ ਹੈ। ਹੈਂ?
ਅੱਗ ਲੱਗੀ ਹੈ।
ਆ ਉਹ ਤਾਂ ਚਾਨਣਾ ਜ਼ਿਆਦਾ ਦਾ ਉੱਥੇ, ਉਹਦੀਆਂ ਲਾਈਟਾਂ ਜ਼ਿਆਦਾ ਹਨਾ।
ਟੈਂਕਾਂ ਗਰਮ ਹੋਇਆ ਵਾ ਨਾ।
ਆ
ਇਹ ਵਿੱਚ ਵਿੱਚ ਹੈ ਇਹਦੇ ਵਿੱਚ ਵੀ ਆ ਇਹ ਤਾਂ ਸਭ ਤੇ ਇੱਕ ਜਿਹੀ ਨਹੀਂ ਹੈਗਾ।
ਆ
ਇਹਦਾ ਵਿੱਚ ਵਿੱਚ ਬੜੀ ਵੀ ਆ।
ਰੇਸ ਪਰ ਤਾਂ ਪੈਰ ਰੱਖਣੇ ਦੀ ਲੋੜ ਹੀ ਨਹੀਂ, ਬਿਨਾਂ ਰੇਸ ਤੇ ਪੈਰ ਰੱਖੇ ਅੱਸੀ ਪਰ ਜਾ ਰਹੀ ਹੈ।
ਸਾਰਾ ਡਾਊਨ ਹੀ ਆ। ਮੇਰਾ ਦੇਖ ਲੈ ਦਿਮਾਗ, ਵਾਈਪਰ ਬੰਦ ਨਹੀਂ ਕਰੇ। ਦੇਖਦੇ ਆ ਕਿੰਨੇ ਕਿਲੋਮੀਟਰ ਦੀ ਆ। ਆਹ ਧੁੰਦ ਲੱਗ ਗਈ ਹੈ ਪੈਣ, ਧੁੰਦ। ਚੌਦਾਂ ਕਿਲੋਮੀਟਰ ਦੀ ਸੁਰੰਗ ਸੀਗੀ ਬਾਈ ਆ। ਹੁਣ ਹਿਸਾਬ ਲਾ ਲਓ ਯਾਰ, ਚੌਦਾਂ ਕਿਲੋਮੀਟਰ ਡਾਊਨ,
ਭੈਣ ਅੱਸੀ ਦੀ ਸਪੀਡ 'ਤੇ ਗੱਡੀ ਆ ਜੀ ਤਾਂ
ਫੁੱਲ ਡਾਊਨ। ਤਾਂ
ਪੈਰ ਹੈ, ਧੁੰਦ ਪੈ ਰਹੀ ਹੈ।
ਧੁੰਦ ਵੀ ਪੈ ਰਹੀ ਆ, ਉਹ ਧੂੰਆਂ ਜਿਹਾ ਵੀ ਹੈ ਥੋੜਾ, ਹੋਰ ਇਹ ਚੀਜ਼ ਹੈ, ਧੁੰਦ ਤਾਂ ਨਹੀਂ ਹੈ। ਲਓ ਵੀ ਮਿੱਤਰੋ, ਇੱਕ ਹੋਰ ਆ ਗਈ ਸੁਰੰਗ। ਹੁਣ ਆਹ ਦੇਖਦੇ ਆ ਕਿੰਨੇ ਦੀ ਹੈ। ਆਹ ਉਰੇ ਆਪਣਾ ਮੀਟਰ ਹੈ ਪੰਦਰਾਂ ਸੌ ਚੌਦਾਂ। ਵਾਓ ਚਾਚਾ,
ਇਹ ਲਾਈਟਾਂ ਆਈ ਹੈ ਤੇਰੇ ਨਾਲ।
ਆਹ ਲਾਈਟਾਂ ਦੇਖ ਉਰੇ ਕਿੰਨੀਆਂ ਉਹ ਆ। ਆਹ ਤਾਂ ਛੋਟੀ ਉਹ ਹੈ, ਆਹ ਤਾਂ ਉਹ ਮੁੱਕ ਗਈ ਹੈ,
ਇਹ
ਆਹ ਤਾਂ ਮੁੱਕ ਗਈ।
ਵੀਡੀਓ।
ਇਹ ਲੈ, ਉਦਣ ਨਾ ਅਸੀਂ ਉਹ ਦੂਏ ਉਹਨੂੰ ਗਏ ਤੇ ਰੋਡ ਨੂੰ, ਜਦ ਪਹਿਲਾਂ ਆਏ ਤੇ ਉਦੋਂ ਸਾਲਾ ਟੁੱਟਿਆ ਬਾਈ ਬਹੁਤ ਆ, ਜਾਮ ਹੀ ਬਹੁਤ ਲੱਗਦਾ ਤਾ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਢਾਈ ਵੱਜ ਗਏ ਤੇ ਸਫ਼ਰ ਰਹਿ ਗਿਆ ਆਪਣਾ ਇੱਕ ਨੌ ਕਿਲੋਮੀਟਰ। ਤੇ ਹੋਟਲ ਆ ਸਾਹਮਣੇ ਖਾਲਸਾ ਹੋਟਲ, ਤੇ ਰੋਟੀ ਇੱਥੇ ਮਿਲੀ ਨਹੀਂ ਤੇ ਗੱਡੀ ਆਪਾਂ ਨੇ ਲਾ ਲਈ ਹੈ। ਉਹਨੂੰ ਕਿਹਾ ਵੀ ਪੰਜ ਵਜੇ ਠਾਲ ਦੀ, ਠੀਕ ਆ। ਤੇ ਹੁਣ ਕਰਦੇ ਆ ਇਹ ਵਲੌਗ the and ਆਪਾਂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਵੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।